ਪਿਆਰੇ ਵਿਦਿਆਰਥੀਓ, ਅੱਜ ਅਸੀਂ ਕਰਾਂਗੇ ਨੰਦ ਲਾਲ ਨੂਰਪੁਰੀ ਦੀ ਕਵਿਤਾ ਮਾਤਾ ਗੁਜਰੀ ਜੀ। ਇਸ ਕਵਿਤਾ ਵਿੱਚ ਕਵੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਦੇ ਸਰਹੰਦ ਦੀਆਂ ਨੀਹਾਂ ਵਿੱਚ ਚਿਣਵਾਏ ਜਾਣ ਤੇ ਉਹਨਾਂ ਦੀ ਦਾਦੀ ਮਾਤਾ, ਮਾਤਾ ਗੁਜਰੀ ਜੀ ਦੇ ਦਰਦ ਨੂੰ ਬਿਆਨ ਕੀਤਾ ਹੈ। ਹੁਣ ਪੜ੍ਹਦੇ ਹਾਂ ਕਵਿਤਾ। ਕਵੀ ਫਰਮਾਉਂਦੇ ਹਨ: ਅੱਧੀ ਰਾਤੀਂ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ, ਅੱਖੀਆਂ ਦੇ ਤਾਰਿਆਂ ਦਾ ਮੈਨੂੰ ਚਾਨਣਾ ਨਜ਼ਰ ਨਾ ਆਵੇ। ਇਹਨਾਂ ਕਾਵਿ ਸਤਰਾਂ ਵਿੱਚ ਕਵੀ ਨੇ ਦੱਸਿਆ ਹੈ ਕਿ ਮਾਤਾ ਗੁਜਰੀ ਜੀ ਅੱਧੀ ਰਾਤ ਉੱਠ ਕੇ ਆਪਣੇ ਪੋਤਰਿਆਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਨੂੰ ਯਾਦ ਕਰਕੇ ਉਹਨਾਂ ਦੇ ਦਰਦ ਨੂੰ ਬਿਆਨ ਕਰਦੇ ਹੋਏ ਘੋੜੀਆਂ ਗਾਉਂਦੇ ਹਨ ਕਿ ਉਹਨਾਂ ਦੇ ਪੋਤਰੇ ਕਿਧਰੇ ਵੀ ਨਜ਼ਰ ਨਹੀਂ ਆ ਰਹੇ ਅਤੇ ਨਾ ਹੀ ਉਹਨਾਂ ਦਾ ਚਾਨਣ ਨਜ਼ਰ ਆ ਰਿਹਾ ਹੈ। ਨੀ ਕੱਲ੍ਹ ਜਦੋਂ ਸੌਣ ਲੱਗੀ ਮੇਰੇ ਕੋਲ ਹੀਰਿਆਂ ਦੀ ਜੋੜੀ, ਪਿੰਡਿਆਂ ਤੇ ਹੱਥ ਫੇਰ ਕੇ ਮੈਂ ਆਖਿਆ ਵੰਡੂੰਗੀ ਲੋਹੜੀ। ਇੱਥੇ ਫਿਰ ਕਵੀ ਮਾਤਾ ਜੀ ਦੇ ਦਰਦ ਨੂੰ ਬਿਆਨ ਕਰਦੇ ਹੋਏ ਕਹਿੰਦੇ ਹਨ ਕਿ ਉਹ ਆਪਣੇ ਪੋਤਰਿਆਂ ਦੀ ਯਾਦ ਵਿੱਚ ਦਰਦ ਭਰੀਆਂ ਘੋੜੀਆਂ ਗਾ ਰਹੇ ਹਨ। ਜਦੋਂ ਉਹ ਅੱਧੀ ਰਾਤ ਸੁੱਤੇ ਸਨ ਅਤੇ ਉਹਨਾਂ ਨੇ ਪੋਤਰਿਆਂ ਦੀ ਜੋੜੀ ਉਹਨਾਂ ਦੇ ਕੋਲ ਸੀ, ਉਹ ਉਹਨਾਂ ਦੇ ਪਿੰਡੇ ਤੇ ਹੱਥ ਫੇਰ ਕੇ ਸੋਚ ਰਹੇ ਸਨ ਕਿ ਇਸ ਵਾਰ ਉਹ ਉਹਨਾਂ ਦੀ ਲੋਹੜੀ ਵੰਡਣਗੇ। ਢਿੱਡ ਦਾ ਸੇਕ ਬੁਰਾ ਨੀ ਮੈਥੋਂ ਝੱਲਿਆ ਨਾ ਜਾਵੇ, ਅੱਧੀ ਰਾਤੀਂ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ। ਇਹਨਾਂ ਸਤਰਾਂ ਵਿੱਚ ਫਿਰ ਕਵੀ ਕਹਿੰਦੇ ਹਨ ਕਿ ਮਾਵਾਂ ਦਾ ਦਰਦ ਜਿਹੜਾ ਏ ਬਹੁਤ ਬੁਰਾ ਹੁੰਦਾ ਏ, ਅਰਥਾਤ ਮਾਵਾਂ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੀਆਂ ਹਨ ਅਤੇ ਉਹਨਾਂ ਕੋਲੋਂ ਆਪਣੇ ਬੱਚਿਆਂ ਦਾ ਵਿਛੋੜਾ ਝੱਲਿਆ ਨਹੀਂ ਜਾਂਦਾ। ਇਹ ਸਭ ਮਾਤਾ ਗੁਜਰੀ ਜੀ ਅੱਧੀ ਰਾਤ ਨੂੰ ਪੋਤਰਿਆਂ ਦੀ ਯਾਦ ਵਿੱਚ ਬੈਠੇ ਕਹਿ ਰਹੇ ਹਨ। ਸੁਪਨਾ ਸੱਚ ਹੋ ਗਿਆ, ਮੇਰੇ ਨਾਲ ਝਗੜ ਪਈ ਹੋਣੀ, ਇੱਟ ਉੱਤੇ ਇੱਟ ਰੱਖ ਕੇ ਤੇਰੇ ਹੀਰਿਆਂ ਦੀ ਚਮਕ ਲੁਕਾਉਣੀ। ਇਹਨਾਂ ਕਾਵਿ ਸਤਰਾਂ ਵਿੱਚ ਹੋਣੀ ਜੋ ਹੈ, ਮੌਤ ਜਿਹੜੀ ਹੈ, ਉਹ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਦੀ ਗੱਲ ਕਹਿ ਰਹੇ ਹਨ। ਇਹ ਸਭ ਕੁਝ ਜਿਹੜਾ ਏ ਮਾਤਾ ਜੀ ਨੂੰ ਸੁੱਤੇ ਪਿਆ ਨਜ਼ਰ ਆ ਰਿਹਾ ਹੈ। ਇਹ ਉਹਨਾਂ ਦੇ ਮਨ ਦੀ ਅਵਸਥਾ ਜਿਹੜੀ ਉਹ ਬਿਆਨ ਕੀਤੀ ਗਈ ਹੈ ਕਿ ਹੋਣੀ ਉਹਨਾਂ ਨਾਲ ਝਗੜ ਪਈ ਹੈ ਕਿ ਉਹ ਨੀਹਾਂ ਵਿੱਚ ਚਿਣ ਕੇ, ਭਾਵ ਇੱਟਾਂ ਵਿੱਚ ਚਿਣ ਕੇ ਉਹਨਾਂ ਦੇ ਪੋਤਰਿਆਂ ਦੀ ਚਮਕ ਲੁਕੋ ਦੇਵੇਗੀ, ਅਰਥਾਤ ਉਹਨਾਂ ਨੂੰ ਸ਼ਹੀਦ ਕਰ ਦੇਵੇਗੀ।
ਨੀ ਛਾਤੀ ਨਾਲ ਮੈਂ ਲਾ ਲਏ, ਜਾਂ ਉਛਲੀ ਭਰਨ ਕਲਾਵੇ, ਅੱਧੀ ਰਾਤੀਂ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ। ਇੱਥੇ ਕਵੀ ਫਿਰ ਜਿਹੜਾ ਹੈ ਮਾਤਾ ਜੀ ਦੇ ਦਰਦ ਨੂੰ ਬਿਆਨ ਕਰਦਾ ਹੋਇਆ ਕਹਿੰਦਾ ਹੈ ਕਿ ਜਦੋਂ ਮੌਤ ਨੇ ਉਹਨਾਂ ਨੂੰ ਕਿਹਾ ਕਿ ਉਹ ਉਹਨਾਂ ਨੂੰ ਜਿਹੜਾ ਹੈ ਲੈ ਜਾਵੇਗੀ, ਤਾਂ ਮਾਤਾ ਜੀ ਨੇ ਆਪਣੇ ਪੋਤਰਿਆਂ ਨੂੰ ਜੱਫੀ ਵਿੱਚ ਲੈ ਲਿਆ ਅਤੇ ਉਹ ਉਛਲ ਉੱਠੇ। ਮਾਤਾ ਗੁਜਰੀ ਜੀ ਆਪਣੇ ਪੋਤਰਿਆਂ ਦੀਆਂ ਦਰਦਮਈ ਘੋੜੀਆਂ ਜਿਹੜਾ ਉਹ ਅੱਧੀ ਰਾਤ ਨੂੰ ਗਾਉਂਦੇ ਨਜ਼ਰ ਆ ਰਹੇ ਹਨ। ਇੱਕ ਦਿਨ ਪੁੱਛਦੇ ਸੀ ਦਾਦੀ ਮਾਤਾ, ਪਿਤਾ ਜੀ ਕੋਲ ਜਾਣਾ, ਐਤਕੀਂ ਤਾਂ ਰੱਜ ਰੱਜ ਕੇ ਅਸੀਂ ਹੱਸ ਹੱਸ ਗਲ ਲੱਗ ਜਾਣਾ। ਹੁਣ ਇੱਥੇ ਕਵੀ ਜਿਹੜਾ ਹੈ ਦਾਦੀ ਮਾਤਾ ਦੇ ਦਰਦ ਨੂੰ ਫਿਰ ਬਿਆਨ ਕਰਦਾ ਹੋਇਆ ਕਹਿੰਦਾ ਹੈ ਕਿ ਪੋਤਰੇ ਜਿਹੜਾ ਹੈ ਉਹ ਇੱਕ ਦਿਨ ਪੁੱਛਦੇ ਸੀ, ਦਾਦੀ ਜੀ, ਅਸੀਂ ਪਿਤਾ ਜੀ ਕੋਲ ਜਾਣਾ ਹੈ, ਪਿਤਾ ਜੀ ਕੋਲ ਅਸੀਂ ਕਦੋਂ ਜਾਵਾਂਗੇ? ਇਸ ਵਾਰ ਜਦੋਂ ਅਸੀਂ ਆਪਣੇ ਪਿਤਾ ਜੀ ਨਾਲ ਮਿਲਾਂਗੇ ਤਾਂ ਪਿਤਾ ਜੀ ਨਾਲ ਹੱਸ ਹੱਸ ਕੇ, ਰੱਜ ਰੱਜ ਕੇ ਗੱਲਾਂ ਕਰਾਂਗੇ। ਇੱਕ ਇੱਕ ਬੋਲ ਚੰਦਰਾ ਨੀ ਮੇਰੇ ਧੂਹ ਕਾਲਜੇ ਪਾਵੇ। ਹੁਣ ਇੱਥੇ ਮਾਤਾ ਜੀ ਕਹਿੰਦੇ ਹਨ ਕਿ ਪੋਤਰਿਆਂ ਦਾ ਜਿਹੜਾ ਇੱਕ ਇੱਕ ਬੋਲ ਸੱਚ ਹੋ ਗਿਆ ਹੈ, ਉਹ ਆਪਣੇ ਪਿਤਾ ਜੀ ਕੋਲ ਜਿਹੜਾ ਹੈ ਚਲ ਗਏ ਹਨ, ਭਾਵ ਸ਼ਹੀਦ ਹੋ ਗਏ ਹਨ। ਅੱਧੀ ਰਾਤੀਂ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ। ਇੱਥੇ ਫਿਰ ਕਵੀ ਕਹਿ ਰਿਹਾ ਏ ਕਿ ਅੱਧੀ ਰਾਤੀਂ ਮਾਤਾ ਗੁਜਰੀ ਜਿਹੜੀ ਆ ਆਪਣੇ ਪੋਤਰਿਆਂ ਦਾ ਦਰਦ ਬਿਆਨ ਕਰਦੀ ਹੋਈ ਜਿਹੜੀਆਂ ਘੋੜੀਆਂ ਗਾਉਂਦੇ ਨਜ਼ਰ ਆ ਰਹੇ ਹਨ। ਕੱਲ੍ਹ ਮੇਰੇ ਕੋਲ ਵਸਦੇ, ਅੱਜ ਨਜ਼ਰ ਕਿਤੇ ਨਹੀਂ ਆਂਦੇ, ਨਿੱਕੇ ਨਿੱਕੇ ਓਦਰੇ ਹੋਏ ਕਿਹਨੂੰ ਹੋਣਗੇ ਦਰਦ ਸੁਣਾਂਦੇ। ਇੱਥੇ ਕਵੀ ਫਿਰ ਜਿਹੜਾ ਏ ਮਾਤਾ ਜੀ ਦੇ ਦਰਦ ਨੂੰ ਬਿਆਨ ਕਰਦਾ ਹੋਇਆ ਕਹਿੰਦਾ ਏ ਕਿ ਮਾਤਾ ਜੀ ਕਹਿੰਦੇ ਹਨ ਕਿ ਕੱਲ੍ਹ ਜਿਹੜਾ ਏ ਪੋਤਰੇ ਮੇਰੇ ਕੋਲ ਸੀ, ਭਾਵ ਮੇਰੇ ਕੋਲ ਜਿਹੜਾ ਏ ਸੁੱਤੇ ਪਏ ਸੀ, ਤੇ ਅੱਜ ਮੈਨੂੰ ਜਿਹੜਾ ਉਹ ਨਜ਼ਰ ਨਹੀਂ ਆ ਰਹੇ। ਉਹ ਛੋਟੇ ਛੋਟੇ ਬੱਚੇ ਜਦੋਂ ਉਦਾਸ ਹੋਣਗੇ ਤਾਂ ਉਹ ਆਪਣਾ ਦਰਦ ਕਿਸ ਨੂੰ ਸੁਣਾਉਣਗੇ? ਪਤਾ ਨਹੀਂ ਉਹਨਾਂ ਦਾ ਦਰਦ ਕੋਈ ਸੁਣਨ ਵਾਲਾ ਹੋਵੇਗਾ ਜਾਂ ਨਹੀਂ ਹੋਵੇਗਾ। ਵੇ ਲੱਭ ਤੇ ਸਹੀ ਨੂਰਪੁਰੀ, ਮੇਰੇ ਨੈਣਾਂ ਨੂੰ ਨੀਂਦ ਨਾ ਆਵੇ, ਅੱਧੀ ਰਾਤੀਂ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ। ਫਿਰ ਮਾਤਾ ਗੁਜਰੀ ਜਿਹੜੇ ਆ ਨਾ, ਮਾਤਾ ਜੀ, ਦਾਦੀ ਮਾਤਾ ਸਾਹਿਬਜ਼ਾਦਿਆਂ ਦੇ, ਉਹ ਆਪਣੇ ਸ਼ਹੀਦ ਹੋ ਚੁੱਕੇ ਪੋਤਰਾ ਜੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਦੀ ਯਾਦ ਵਿੱਚ ਜਿਹੜੀ ਘੋੜੀਆਂ ਗਾ ਰਹੇ ਹਨ। ਉਹ ਕਹਿੰਦੇ ਹਨ ਕਿ ਕੋਈ ਮੇਰੇ ਪੋਤਰਿਆਂ ਨੂੰ ਲੱਭ ਲਿਆਵੇ, ਉਹਨਾਂ ਤੋਂ ਬਿਨਾਂ ਮੇਰੇ ਨੈਣਾਂ ਨੂੰ ਨੀਂਦ ਨਹੀਂ ਆ ਰਹੀ, ਅਰਥਾਤ ਮੈਨੂੰ ਆਪਣੇ ਪੋਤਰਿਆਂ ਦੀ ਜਿਹੜੀ ਯਾਦ ਸਤਾ ਰਹੀ ਹੈ। ਇਸੇ ਤਰ੍ਹਾਂ ਮਾਤਾ ਗੁਜਰੀ ਜੀ ਅੱਧੀ ਰਾਤ ਆਪਣੇ ਪੋਤਰਿਆਂ ਦੀਆਂ ਘੋੜੀਆਂ ਗਾਉਂਦੇ ਨਜ਼ਰ ਆ ਰਹੇ ਹਨ, ਜਿਨ੍ਹਾਂ ਦਾ ਵੇਰਵਾ ਕਵੀ ਨੇ ਕਵਿਤਾ ਵਿੱਚ ਬਹੁਤ ਹੀ ਸੁਚੱਜੇ ਢੰਗ ਨਾਲ ਕੀਤਾ ਹੈ। ਸੋ ਇਹ ਕਵਿਤਾ ਬਹੁਤ ਹੀ ਵਧੀਆ ਹੈ। ਧੰਨਵਾਦ।